ਜਿਨ੍ਹਾਂ ਥਾਵਾਂ ਤੇ ਪਾਏ ਪੈਰ ਤੁਸੀਂ, ਉੱਥੇ ਅੱਜ ਵੀ ਵਰਤੇ ਦੇਗ ਬਾਬਾ। ਪਾਰ ਨਾਨਕ ਪਾਰ ਨਾਨਕ, ਸਭ ਥਾਂ ਏਕ ਓੰਕਾਰ ਨਾਨਕ। ਆਰ ਨਾਨਕ ਪਾਰ ਨਾਨਕ, ਸਭ ਥਾਂ ਏਕ ਓੰਕਾਰ ਨਾਨਕ।
ਤੇ ਸਾਡੇ ਪ੍ਰਸ਼ਾਸਨ ਨੂੰ ਲੱਖ ਲੱਖ ਵਧਾਈਆਂ। ਲੈਣੀ ਜਿਵੇਂ ਇੰਨੀ ਮੇਰੀ ਭੈਣ ਨੂੰ ਪੁੱਤਰ ਦੀ ਦਾਤ ਬਖਸ਼ੋ, ਸੱਚਿਆ ਪਾਤਸ਼ਾਹ, ਚੜ੍ਹਦੀਆਂ ਕਲਾਂ। ਦੀ ਗੋਦ ਭਰ ਦਿਓ ਬਾਬਾ ਜੀ। ਆ ਲਿਓ ਸੇਵਾਦਾਰੋ, ਤੇ ਬਾਬੇ ਨਾਨਕ ਨੂੰ ਦਿਓ। ਆ ਫੜਿਓ, ਫੜਾਇਓ ਇਹਨਾਂ ਸੇਵਾਦਾਰਾਂ ਨੂੰ। ਆ ਲਓ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਆ ਤੇਰੀਆਂ ਵਡਿਆਈਆਂ, ਤੇਰੀਆਂ ਵਡਿਆਈਆਂ ਬਾਬਾ, ਤੇਰੀਆਂ ਵਡਿਆਈਆਂ। ਸੱਜਣ ਠੱਗ ਤੇ ਮਲਕ ਭਾਗੋ ਵੀ ਖਾਂਦੇ ਹੱਥ ਪਰਾਏ, ਹੱਥ ਪਰਾਏ। ਸ਼ਾਦੀ ਕਰ ਦਿਓ ਮਹਾਰਾਜ। ਭੈਣ ਦੋਹਤਰਾ ਮੰਗਦੀ ਆ। ਆ ਚਵਲਾ ਜੱਟ ਦਾ ਤੂੰਬਾ ਵੱਜ ਰਿਹਾ ਜੇ ਨਾਲ ਪਰਿਵਾਰ। ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਏ, ਮਿੱਠਾ ਨਾਦਾ ਲੈਂਦੀ ਦੁਨੀਆ ਸਾਰੀ ਏ।
ਤਿੰਨ ਭੈਣ ਭਰਾ ਸੀ। ਹਾਂ, ਠੀਕ ਆ। ਬਾਬਾ ਜੇਠਾ, ਗੁਰੂ ਰਾਮਦਾਸ ਜੀ ਦਾ ਨਾਂ ਜਿਹੜਾ ਸੀ, ਉਹਨਾਂ ਦੇ ਪਿਤਾ ਜੀ ਨੇ ਰਾਮਦਾਸ ਰੱਖਿਆ ਸੀ।
ਪਾਰ ਕਰੋ, ਬਿਲਕੁਲ ਹੌਸਲੇ ਨਾਲ ਜਾਇਆ ਕਰੋ। ਉੱਥੇ ਕਹਿੰਦੇ ਸੀ ਵਜਾਉਣ ਵਾਲੇ ਜਿਹੜੇ ਆ, ਵਾਹਿਗੁਰੂ ਦੀ ਮਾਇਆ ਬਹੁਤ ਹੋਈ ਹੈ, ਚੜ੍ਹਦੀਆਂ ਕਲਾ ਕਰੋ।
ਤੇ ਰਿਵਾਜ ਹੁੰਦਾ ਸੀ, ਮਰਜ਼ਾਦਾ ਹੁੰਦੀ ਸੀ, ਜਿਹੜਾ ਕੋਈ ਧੀ ਪੁੱਤ ਵੱਡਾ ਹੁੰਦਾ ਸੀ ਨਾ, ਉਹਦਾ ਨਾਮ ਜੇਠਾ ਰੱਖਿਆ ਜਾਂਦਾ ਸੀ। ਗੁਰੂ ਰਾਮਦਾਸ ਜੀ ਦਾ ਨਾਂ ਜੇਠਾ ਕਰਕੇ ਰੱਖਿਆ ਗਿਆ। ਤੇ ਇੱਕ ਇਹਨਾਂ ਦੀ ਭੈਣ ਸੀ ਛੋਟੀ, ਉਹ ਰਾਮਦਾਸੀ ਸੀ।
ਕਨਸੈਪਟ ਕਲੀਅਰ ਹੋਵੇ।
ਇੱਕ ਉਹਨਾਂ ਦੀ ਛੋਟਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਿਤਾ ਛੋਟੀ ਉਮਰ ਵਿੱਚ ਸਿਰ ਤੋਂ ਛਾਇਆ ਉੱਠ ਗਿਆ।
ਤੇ ਸਾਡਾ ਹਸਤੋਵਾਲ ਪਰਿਵਾਰ, ਸਾਡੇ ਰਿਸ਼ਤੇਦਾਰ ਮਾਇਆ ਭੇਜਦੇ ਨੇ।
ਮਾਤਾ ਜੀ ਵੀ ਸੁਰਤ ਤੋਂ ਚਲੇ ਗਏ। ਇਹਨਾਂ ਦੀ ਨਾਨੀ ਨਾਨਕੇ ਪਿੰਡ ਬਾਸਰਕੇ ਲੈ ਆਈ।
ਨਿਰਮਲ ਸਿੰਘ ਦੀ ਮਾਇਆ ਭੇਜਦੇ ਨੇ ਸਾਡੀ।
ਭਰਜਾਈ ਸਲਾਹ।
ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋੜ ਮੇਲਾ ਚੋਲਾ ਸਾਹਿਬ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸਕ ਜੋੜ ਮੇਲਾ, ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਸਮੂਹ ਸੰਗਤਾਂ ਨਾਲ ਬੜੀ ਸ਼ਰਧਾ, ਭਾਵਨਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਹੁਣ ਇਹ ਮੇਲਾ ਆਸਥਾ ਦਾ ਵੀ ਕੇਂਦਰ ਬਣ ਚੁੱਕਾ ਹੈ, ਜਿੱਥੇ ਹਰ ਮਾਈ ਭਾਈ ਆਪਣੀ ਅਰਦਾਸ ਬੇਨਤੀ ਕਰਦਾ ਹੈ ਔਰ ਪਰਮਾਤਮਾ ਸਤਿਗੁਰੂ ਆਪ ਅੰਗ ਸੰਗ ਹੋ ਕੇ, ਸਹਾਈ ਹੋ ਕੇ ਅਰਦਾਸਾਂ ਪ੍ਰਵਾਨ ਕਰਦੇ ਨੇ ਤੇ ਆਉਣ ਵਾਲੇ ਸਮੇਂ 'ਚ ਫਿਰ ਸੰਗਤਾਂ ਵੱਧ ਚੜ੍ਹ ਕੇ ਇਹਦੇ ਵਿੱਚ ਸਹਿਯੋਗ ਦਿੰਦੀਆਂ ਨੇ। ਸੋ ਇਸ ਸੰਬੰਧ ਵਿੱਚ ਪਿਛਲੇ ਸੈਂਤੀ ਸਾਲਾਂ ਤੋਂ ਨੌਜਵਾਨ ਸੇਵਕ ਜਥਾ ਮੁਹੱਲਾ ਕਾਲਗੜ੍ਹ ਸਮੂਹ ਸੰਗਤ ਦੇ ਸਹਿਯੋਗ ਨਾਲ, ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀ ਹੋਈ ਸੰਗਤਾਂ ਦੇ ਸਹਿਯੋਗ ਦੇ ਨਾਲ ਤਕਰੀਬਨ ਸੈਂਤੀ ਸਾਲ ਤੋਂ ਗੁਰੂ ਕੇ ਲੰਗਰਾਂ ਦੀ ਸੇਵਾਵਾਂ ਚੱਲ ਰਹੀਆਂ ਨੇ। ਸੋ ਇਸ ਵਾਰ ਵੀ ਅਠਾਈ ਫਰਵਰੀ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਆਰੰਭ ਹੋਏ ਉਪਰੰਤ ਇਸ ਵੇਲੇ ਤੱਕ ਲਗਾਤਾਰ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਸੰਗਤਾਂ ਦੇ ਸਹਿਯੋਗ ਨਾਲ ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਚੱਲ ਰਹੀਆਂ ਨੇ। ਸੋ ਸਮੂਹ ਸੇਵਾਦਾਰਾਂ ਦਾ, ਹਰ ਮਾਈ ਭਾਈ ਦਾ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਇਸ ਵਿੱਚ ਹਿੱਸੇ ਪਾਏ, ਸਹਿਯੋਗ ਦਿੱਤਾ, ਆਪਣੀ ਮਾਇਆ ਸਫਲੀ ਕੀਤੀ, ਸਤਿਗੁਰ ਕਿਰਪਾ ਕਰਨ, ਸਾਰਿਆਂ ਦੀਆਂ ਮਨੋਕਾਮਨਾਵਾਂ ਗੁਰਮਤਿ ਅਨੁਸਾਰ ਮਨੋਰਥ ਪੂਰਨ ਕਰਨ ਤੇ ਆਉਣ ਵਾਲੇ ਸਮੇਂ 'ਚ ਫਿਰ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਆਈਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹੋਏ ਸਵਾਗਤ ਕਰੀਏ। ਸਮੁੱਚਾ ਭਾਈਚਾਰਾ ਕਾਦੀਆਂ ਸ਼ਹਿਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਮੁੱਚੇ ਭਿੰਡਰ ਪਬਲਿਕ ਸਕੂਲ ਕੰਪਲੈਕਸ ਦਾ, ਭੈਣ ਜੀ ਨਿਰਮਲਾ ਦੇਵੀ ਬੈਂਕ ਵਾਲੇ, ਕਲਿਆਣ ਸਿੰਘ ਜੀ ਭਾਟੀਆ ਅਤੇ ਹੋਰ ਪਤਵੰਤੇ ਸੱਜਣਾਂ ਦਾ, ਜਿਨ੍ਹਾਂ ਦਾ ਬਹੁਤ ਅਥਾਹ ਸਹਿਯੋਗ ਮਿਲਿਆ ਹੈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਾਧ ਸੰਗਤਾਂ ਖੰਡਿਆਲਾ ਛਾਉਣੀ ਤੋਂ ਪੈਦਲ ਚੱਲ ਕੇ ਚੋਲਾ ਸਾਹਿਬ ਦੇ ਦਰਸ਼ਨਾਂ ਵਾਸਤੇ ਡੇਰਾ ਬਾਬਾ ਨਾਨਕ ਲਈ ਜਾ ਰਹੀਆਂ ਨੇ। ਇੱਕ ਮਾਰਚ ਤੋਂ ਹੈ ਜਿਹੜਾ ਸੰਘ ਸ਼ੁਰੂ ਹੋਇਆ ਸੀ, ਅੱਜ ਕਾਦੀਆਂ 'ਚ ਇਹ ਪਹੁੰਚ ਰਿਹਾ ਹੈ ਤੇ ਲੋਕਾਂ 'ਚ ਭਾਰੀ ਉਤਸ਼ਾਹ ਹੈ। ਸਮੂਹ ਭਾਈਚਾਰਾ ਜਿਹੜਾ ਇਸ ਦਾ ਭਰਪੂਰ ਸਵਾਗਤ ਕਰਨ ਵਾਸਤੇ ਕਾਦੀਆਂ ਇਕੱਠਾ ਹੋਇਆ ਹੋਇਆ ਹੈ ਤੇ ਜਿਹੜੇ ਲੋਕੀ ਹੈ, ਜਨਤਾ ਹੈ, ਲੋਕ ਹੈ ਚੋਲਾ ਸਾਹਿਬ ਦੇ ਦਰਸ਼ਨਾਂ ਵਾਸਤੇ ਇਸ ਕਰਕੇ ਜਾਂਦੇ ਨੇ ਕਿ ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਚੋਲਾ ਹੈ ਉਹ ਪਿਆ ਹੋਇਆ ਹੈ। ਤੇ ਇਸ ਮੌਕੇ ਤੇ ਲੋਕੀ ਮੰਨਤਾਂ ਮੰਨਦੇ ਨੇ, ਜਿਨ੍ਹਾਂ ਦੀ ਮੰਨਤਾਂ ਪੂਰੀਆਂ ਹੁੰਦੀਆਂ ਉਹ ਅ, ਜਾ ਕੇ ਉੱਥੇ ਸ਼ੁਕਰਾਨਾ ਵੀ ਅਦਾ ਕਰਦੇ ਨੇ, ਪੈਦਲ ਜਾਂਦੇ ਨੇ। ਤੇ ਅਸੀਂ ਮੁਸਲਿਮ ਭਾਈਚਾਰੇ ਦੇ ਲੋਕ, ਹਿੰਦੂ ਭਾਈਚਾਰੇ ਦੇ ਜਿਹੜੇ ਲੋਕ, ਸਿੱਖ ਭਾਈਚਾਰੇ ਦੇ, ਈਸਾਈ ਭਾਈਚਾਰੇ ਦੇ, ਸਾਰੇ ਹੀ ਸਵਾਗਤ ਕਰਦੇ ਨੇ। ਤੇ ਅਸੀਂ ਪੂਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਚੋਲਾ ਸਾਹਿਬ ਦੇ ਦਰਸ਼ਨਾਂ 'ਚ ਜਾਣ ਵਾਲੇ ਸ਼ਰਧਾਲੂਆਂ ਨੂੰ ਲੱਖ ਲੱਖ ਵਧਾਈ ਦਿੰਦੇ ਨੇ, ਸ਼ੁਭਕਾਮਨਾਵਾਂ ਕਾਮਨਾਵਾਂ ਦਿੰਦੇ ਨੇ।